ਯਾਰ, ਕੀ ਪੂਰਾ ਮਾਮਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਸਿੰਘ ਆ, ਮੈਂ ਸੈਕਟਰੀ ਹਾਂ ਧਰਮ ਪ੍ਰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਕਾਫੀ ਸਮੇਂ ਤੋਂ, ਲਗਭਗ ਚਾਲੀ ਸਾਲ ਤੋਂ ਇਹ ਦੁਕਾਨਾਂ ਜਿਹੜੀਆਂ ਇਹ ਗੁਰਦੁਆਰਾ ਗਾਂਧਾ ਸਾਹਿਬ ਬਰਨਾਲਾ ਦੇ ਨਾਂ ਤੇ ਆ ਅਤੇ ਉਹਦੇ ਕਿਰਾਏਨਾਮੇ ਜਿਹੜੀ ਇਹ ਦੁਕਾਨਦਾਰਾਂ ਨੇ ਲਿਖੇ ਆ, ਤੇ ਇੱਕ ਇਹ ਅਸੀਂ ਗੁਰਦੁਆਰਾ ਗਾਂਧਾ ਸਾਹਿਬ ਨੇ ਹੀ ਇਹਨਾਂ ਸਾਰੇ ਕ- ਦੁਕਾਨਦਾਰਾਂ ਨੂੰ ਕਿਰਾਏ ਤੇ ਦਿੱਤੀਆਂ। ਇੱਥੇ ਇੱਕ ਸਾਧ ਪਿਆਰਾ ਸਿੰਘ ਦੋ ਤਿੰਨ ਮਹੀਨੇ ਹੋ ਗਏ ਆ, ਉਹ ਉੱਠ ਕੇ ਇਹਨਾਂ ਦੁਕਾਨਦਾਰਾਂ ਨੂੰ, ਕੁਛ ਕੁ ਨੰਬਰਦਾਰ ਇੱਥੇ ਬਣੇ ਨੇ ਦੁਕਾਨਾਂ ਵਾਲੇ, ਦੋ ਚਾਰ ਬੰਦੇ ਇਹਨੇ ਜ਼ਿਆਦੇ ਨਹੀਂ ਹੈ, ਉਹ ਬਾਬੇ ਪਿਆਰੇ ਨਾਲ ਰਲ ਕੇ ਤੇ ਉਹ ਕਹਿੰਦੇ ਆ ਵੀ ਕਿਰਾਇਆ ਸਾਨੂੰ ਦਿਓ। ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਬਾਬੇ ਪਿਆਰੇ ਦਾ, ਨਾ ਬਾਬੇ ਪਿਆਰੇ ਕੋਲ ਕੋਈ ਕਿਰਾਏਨਾਮਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦੁਕਾਨਾਂ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ। ਮੇਰੀ ਬਰਨਾਲਾ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ, ਇਹਨਾਂ ਨੂੰ ਹੀ ਕਿਰਾਇਆ ਦਿੱਤਾ ਜਾਵੇ, ਸੰਸਥਾ ਦੀ ਮਦਦ ਕੀਤੀ ਜਾਵੇ। ਜਿਹੜਾ ਕਿਰਾਏਦਾਰ ਸਾਨੂੰ ਕਿਰਾਇਆ ਦੇਊਗਾ, ਉਹ ਭਾਵੇਂ ਸ- ਆਪਣੇ ਦਾਦੇ ਪੜਦਾਦਿਆਂ ਤੱਕ ਵੀ ਬੈਠਾ ਰਵੇ, ਉਹਨੂੰ ਅਸੀਂ ਕੁਝ ਵੀ ਕੁਝ ਵੀ ਨਹੀਂ ਕਹਿੰਦੇ। ਕਿਰਾਇਆ ਦੇਈ ਜਾਵੇ, ਆਪਣੀ ਦੁਕਾਨ ਤੇ ਬੈਠਾ ਰਵੇ।
ਜੇ ਕਿਰਾਇਆ ਨਹੀਂ ਦਿੱਤਾ, ਅਗਲਾ ਸੰਘਰਸ਼ ਕੀ ਹੋਵੇਗਾ?
ਜਿਹੜਾ ਕਿਰਾਇਆ ਨਹੀਂ ਦਿੰਦਾ, ਉਹਦੀ ਦੁਕਾਨ ਨੂੰ ਤਾਲਾ ਮਾਰਾਂਗੇ। ਕੁਝ ਤਾਲੇ ਮਾਰਤੇ ਆ, ਕੋਈ ਗਾਂਹ ਵੀ ਮਾਰਾਂਗੇ। ਹਾਂ, ਪ੍ਰਸ਼ਾਸਨ ਤੇ ਚਲੋ ਸਾਡਾ ਸਾਥ ਦੇ ਰਿਹਾ ਹੈ, ਜੇ ਪ੍ਰਸ਼ਾਸਨ ਵੀ ਸਾਥ ਨਾ ਦੇਊ ਤਾਂ ਸਾਨੂੰ ਕੋਈ ਉਹਦੀ ਪ੍ਰੋਬਲਮ ਨਹੀਂ ਗੀ। ਅਸੀਂ ਆਪਣੇ ਤੌਰ ਤੇ ਕੰਮ ਕਰਨਾ ਜਾਣਦੇ ਹਾਂ, ਕਿੱਦਾਂ ਕਰਨਾ ਸਾਨੂੰ ਪਤਾ ਹੈ। ਜਾਇਦਾਦ ਸਾਡੀ ਹੈ, ਅਸੀਂ ਉਹਦੇ ਮੁਲਾਜ਼ਮ ਹਾਂ, ਅਸੀਂ ਉਹਦੀ ਜਾਇਦਾਦ ਨੂੰ ਸਾਂਭਣਾ ਸਾਡਾ ਫਰਜ਼ ਹੈ। ਇਸ ਕਰਕੇ ਅ, ਅੱਜ ਅਸੀਂ ਇੱਥੇ ਦੁਕਾਨਾਂ ਤੇ ਤਾਲੇ ਮਾਰੇ ਆ। ਇਹ ਗੁਰਦੁਆਰਾ ਗਾਂਧਾ ਸਾਹਿਬ ਦੀਆਂ ਦੁਕਾਨਾਂ ਆ। ਪਲੀਜ਼ ਉਹਨਾਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਦੁਕਾਨਾਂ ਮਾਰੀਆਂ ਮਾ- ਤਾਲੇ ਮਾਰੇ, ਉਹਨਾਂ ਨੂੰ ਸਾਡੀ ਕੋਈ ਦੁਸ਼ਮਣੀ ਨਹੀਂ। ਉਹ ਅੱਜ ਹੀ ਆ ਕੇ ਸਾਨੂੰ ਕਿਰਾਇਆ ਦੇ ਦੇਣ ਤੇ ਚਾਬੀਆਂ ਸਾਡੇ ਤੋਂ ਲੈ ਆਉਣ। ਸਾਡਾ ਉਹਨਾਂ ਨਾਲ ਕੋਈ ਵੈਰ ਨਹੀਂ, ਆਪਣਾ ਬਿਜ਼ਨਸ ਕਰਨ ਤਗੜੇ ਹੋ ਗਏ, ਪਰ ਕਿਰਾਇਆ ਜਿਹੜਾ ਉਹ ਅੱਜ ਦੀ ਡੇਟ ਦੇ ਵਿੱਚ ਜਾਂ ਕੱਲ੍ਹ ਤੱਕ ਉਹ ਸਾਨੂੰ ਕਿਰਾਇਆ ਪਹੁੰਚਾ ਦੇਣ ਤੇ ਅਸੀਂ ਜ- ਜਿਹੜੀਆਂ ਚਾਬੀਆਂ ਜਿਹੜੀਆਂ ਉਹ ਦੁਕਾਨਦਾਰ ਨੂੰ ਦੇ ਦੇਵਾਂਗੇ। ਪਰ ਜੇਕਰ ਨਹੀਂ ਦੇਣਗੇ ਤੇ ਫਿਰ ਇਸੇ ਤਰ੍ਹਾਂ ਹੀ ਜਿਹੜਾ ਸੰਘਰਸ਼ ਉਹ ਜਾਰੀ ਰਹੇਗਾ। ਜਿਹੜਾ ਤੁਸੀਂ ਪਿਆਰਾ ਸਾਧ ਆਪੇ ਬਣਿਆ ਸਾਧ ਹੈ ਜੀ, ਨਿਰਮਲ ਨਿਰਮਲ ਪੰਚਾਇਤ ਆ, ਅ, ਪਤਾ ਨਹੀਂ ਕਿੰਨਾ ਦਾ ਨਿਰਮਲ ਭੇਖ ਦੇ ਵਿੱਚ ਆ ਹੈ, ਤੇ ਉਹ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਨਾ ਜੀ। ਉਹ ਅਸੀਂ ਉਹਨੂੰ ਉਹ ਅਸੀਂ ਉਹ ਤੋਂ ਕੀ ਲੈਣਾ? ਜਾਇਦਾਦ ਗੁਰੂ ਘਰ ਦੀ ਆ, ਗੁਰੂ ਘਰ ਦੀ ਜਾਇਦਾਦ ਦੀਆਂ ਦੁਕਾਨਾਂ ਆ, ਕਿਰਾਇਆ ਦਿਓ ਤੇ ਆਨੰਦ ਲਓ। ਹਾਂਜੀ, ਬਾਬੇ ਨੂੰ ਕਿਉਂ ਕਿਰਾਇਆ ਦੇ ਰਹੇ ਜੇ? ਉਹਦੇ ਕੋਲ ਕੀ ਅਥਾਰਟੀ ਆ? ਮੈਂ ਸੈਕਟਰੀ ਆ, ਮੇਰੇ ਕੋਲ ਅਥਾਰਟੀ ਆ। ਮੈਨੇਜਰ ਆ ਇੱਥੋਂ ਦਾ ਗਾਂਧਾ ਸਾਹਿਬ ਦਾ, ਉਹਦੇ ਕੋਲ ਅਥਾਰਟੀ ਆ। ਦੂਜੇ ਬੰਦੇ ਕੋਲ ਕਿਉਂ ਅਥਾਰਟੀ ਹੈ ਜੀ? ਦੁਕਾਨਾਂ ਗੁਰੂ ਘਰ ਦੀਆਂ, ਉਹਨਾਂ ਨੂੰ ਰਸੀਦ ਮਿਲਦੀ ਆ, ਗੁਰੂ ਘਰ ਦੀ ਰਸੀਦ ਮਿਲਦੀ ਆ। ਕਿਰਾਇਆ ਲੈ ਕੇ ਉਹਨਾਂ ਸਾਰਾ ਅ, ਅ, ਤਿੰਨ ਸਾਲਾਂ ਬਾਅਦ ਜੋ ਵਾਧਾ ਉਹ ਪੰਦਰਾਂ ਪਰਸੈਂਟ ਸਾਰਾ ਕਾਨੂੰਨ ਦੇ ਮੁਤਾਬਕ।
ਬਿਨਾਂ ਕਿਸੇ ਆਰਡਰ ਤੋਂ ਉਹ ਕਿਰਾਇਆ ਲੈ ਰਿਹਾ ਜੇ ਕੋਈ ਉਹਦੇ ਖਿਲਾਫ।
ਇੱਕ ਮਿੰਟ ਖਲੋਰਿਆ ਤੇ ਕੀ ਇਹ ਪੂਰਾ ਮਾਮਲਾ ਜੀ?
ਮੈਂ ਮੈਨੇਜਰ ਗੁਰਦੁਆਰਾ ਬਾਬਾ ਗਾਂਧਾ ਸਿੰਘ ਬਰਨਾਲਾ, ਸੁਰਜੀਤ ਸਿੰਘ ਮੇਰਾ ਨਾਮ ਹੈ। ਇਹ ਸਾਰੀਆਂ ਜਿੰਨੀਆਂ ਦੁਕਾਨਾਂ ਨੇ, ਇਹ ਗੁਰਦੁਆਰਾ ਬਾਬਾ ਗਾਂਧਾ ਸਿੰਘ ਦੀਆਂ ਦੁਕਾਨਾਂ ਨੇ। ਪੰਜਾਹ ਸਾਲਾਂ ਤੋਂ ਅਸੀਂ ਇਹਨਾਂ ਦੁਕਾਨਾਂ ਦਾ ਕਿਰਾਇਆ ਲੈਂਦੇ ਆ ਰਹੇ ਹਾਂ, ਲੇਕਿਨ ਮਹੰਤ ਪਿਆਰਾ ਸਿੰਘ ਗੁੰਡਿਆਂ ਨੂੰ ਨਾਲ ਲੈ ਕੇ ਇਹਨਾਂ ਦੁਕਾਨਾਂ ਤੇ ਕਿਰਾਇਆ ਇਕੱਠਾ ਕਰਨ ਲੱਗ ਗਿਆ। ਕੁਝ ਦੁਕਾਨਦਾਰ ਉਹਨਾਂ ਨੂੰ ਕਿਰਾਇਆ ਦੇਣ ਲੱਗ ਗਏ। ਉਹਨਾਂ ਨੂੰ ਇਹ ਲਾਲਚ ਹੋ ਗਿਆ ਵੀ ਸਾਡਾ ਕਿਰਾਇਆ ਅੱਧਾ ਕਰਤਾ। ਜਿਸ ਬੰਦੇ ਕੋਲ ਕੋਈ ਕੋਰਟ ਦਾ ਆਰਡਰ ਨਹੀਂ, ਉਹ ਜਿਹੜੀ ਮਰਜ਼ੀ ਜਿਹਦਾ ਜਾ ਕੇ ਕਿਰਾਇਆ ਲੈ ਲੱਗ ਜੂਗਾ। ਸਾਡੀਆਂ ਦੁਕਾਨਾਂ ਨੇ ਗੁਰੂ ਘਰ ਦੀਆਂ, ਸਾਡੇ ਨਾਮ ਕਿਰਾਏਨਾਮੇ ਨੇ। ਇਹ ਬੰਦੇ ਪਹਿਲਾਂ ਵੀ ਸਾਡੇ ਕੇਸਾਂ ਦੇ ਵਿੱਚ ਪਏ, ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ।
ਹੁਣ ਜਿਹੜੇ ਕੁਝ ਦੁਕਾਨਦਾਰ ਮਿਲੇ ਹੋਏ ਸੀ, ਜਿਹੜੇ ਪ੍ਰਧਾਨਗੀਆਂ ਭਾਲਦੇ ਸੀ, ਜਿਨ੍ਹਾਂ ਨੂੰ ਇਹ ਸ਼ਾਇਦ ਦੁਕਾਨਾਂ ਅਸੀਂ ਐਂ ਦੱਬ ਲਾਂਗੇ, ਉਹਨਾਂ ਦੁਕਾਨਾਂ ਤੇ ਅਸੀਂ ਕਾਰਵਾਈ ਕਰਨ ਆਏ ਆ ਆਪਣੀਆਂ ਸ਼ਰਤਾਂ ਦੇ ਮੁਤਾਬਕ। ਸਾਡੇ ਕਿਰਾਏਨਾਮੇ ਲਿਖੇ ਹੁੰਦੇ ਆ, ਉਹਦੇ ਵਿੱਚ ਕਿਹਾ ਜਾਂਦਾ ਵੀ ਜਿਹੜਾ ਦੋ ਮਹੀਨੇ ਕਿਰਾਇਆ ਨਹੀਂ ਦਊਗਾ ਉਹਦੇ ਅਸੀਂ ਜਿੰਦਾ ਲਾ ਦਾਂਗੇ। ਉਹ ਜਿੰਦੇ ਲਾਏ ਨੇ ਜਿਨ੍ਹਾਂ ਨੇ ਕਿਰਾਇਆ ਨਹੀਂ ਭਰਿਆ। ਹਾਂਜੀ,
ਮੈਨੇਜਰ ਸਾਹਿਬ, ਕੁੱਲ ਕਿੰਨੀਆਂ ਦੁਕਾਨਾਂ ਨੇ ਜਿਨ੍ਹਾਂ ਤੇ ਅੱਜ ਕਾਰਵਾਈ ਹੋਈ ਹੈ ਜੀ?
ਅੱਜ ਵੀਰ ਜੀ ਕਿਰਾਇਆ ਤਾਂ ਲਗਭਗ ਕਾਫੀ ਦੁਕਾਨਦਾਰ ਨਹੀਂ ਦੇ ਰਹੇ, ਇਹ ਸਾਰੇ ਤਾਂ ਨਹੀਂ ਹੈਗੇ, ਸਾਰੇ ਸਾਨੂੰ ਕੁਝ ਦੁਕਾਨਦਾਰ ਸਾਨੂੰ ਕਿਰਾਇਆ ਦੇ ਰਹੇ ਨੇ। ਹੁਣ ਤੱਕ ਅਸੀਂ ਲਗਭਗ ਅੱਠ ਕੁ ਦੁਕਾਨਾਂ ਦੇ ਜਿੰਦੇ ਲਾਤੇ। ਉਹ ਅੱਠ ਉਹ ਨੇ ਜਿਹੜੇ ਪ੍ਰਧਾਨ ਬਣੇ ਹੋਏ ਸੀ ਵੀ ਗੁਰਦੁਆਰੇ ਦਾ ਤਾਂ ਕੀ ਲੀਲਾ ਲੱਖਾ। ਉਹਨਾਂ ਨੂੰ ਹੁਣ ਇਹ ਹੈ ਵੀ ਬਾਬਾ ਪਿਆਰਾ ਸਿੰਘ ਤੁਹਾਨੂੰ ਕੋਈ ਕੋਰਟ ਦਾ ਆਰਡਰ ਦੇ ਦੇ ਵੀ ਜਿਹਦੇ ਕਰਕੇ ਕੋਰਟ ਨੇ ਕਿਹਾ ਹੋਵੇ ਵੀ ਬਾਬਾ ਪਿਆਰਾ ਕਿਰਾਇਆ ਲੈਣ ਦਾ ਹੱਕਦਾਰ ਆ। ਅਸੀਂ ਉਸ ਹਿਸਾਬ ਨਾਲ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਇਹ ਕਾਰਵਾਈ ਕੀਤੀ ਹੈ। ਹੁਣ ਸਾਡੇ ਕੋਲ ਪ੍ਰਸ਼ਾਸਨ ਆਇਆ, ਪ੍ਰਸ਼ਾਸਨ ਕਹਿੰਦਾ ਵੀ ਅਸੀਂ ਗੱਲਬਾਤ ਕਰਾਂਗੇ, ਤੁਸੀਂ ਇਸ ਤੋਂ ਬਾਅਦ ਜਿੰਦੇ ਨਾ ਲਾਓ। ਅਸੀਂ ਪ੍ਰਸ਼ਾਸਨ ਦੀ ਮੰਨਦੇ ਹੋਏ ਇਸ ਤੋਂ ਬਾਅਦ ਜਿੰਦੇ ਨਹੀਂ ਲਾਉਂਦੇ, ਉਹ ਉਹਨਾਂ ਨੂੰ ਸੱਦੂਗਾ, ਜੇਕਰ ਨਹੀਂ ਕੋਈ ਕਾਰਵਾਈ ਕਰਨਗੇ ਫਿਰ ਅਸੀਂ ਅੱਗੇ ਕਾਰਵਾਈ ਕਰਾਂਗੇ।
ਜਿਹੜਾ ਇਹ ਕਿਰਾਇਆਨਾਮਾ ਲਿਖਿਆ ਦੁਕਾਨਾਂ ਦਾ, ਇਹ ਤੁਹਾਡੇ ਨਾਲ ਲਿਖਿਆ ਹੋਇਆ ਇਹਨਾਂ ਦਾ ਸਾਰੀਆਂ?
ਜੀ ਹਾਂਜੀ, ਕਿਰਾਇਆਨਾਮਾ ਲਗਭਗ ਜਦੋਂ ਦੀਆਂ ਦੁਕਾਨਾਂ ਨੇ ਸਾਡੇ ਨਾਲ ਦੇ ਕਿਰਾਏ ਨਾਲ ਲਿਖੇ ਹੋਏ ਨੇ, ਕਿਰਾਏਨਾਮੇ ਲਿਖੇ ਹੋਏ ਨੇ।
ਦਾ ਉਲਝਿਆ ਹੈਗਾ ਦੁਕਾਨਦਾਰ ਤੇ ਯਾਨੀ ਕਿ ਅਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਹਮੋ ਸਾਹਮਣੇ ਦਿਖਾਈ ਦੇ ਰਿਹਾ ਹੈਗਾ ਪੂਰੇ।
ਅੱਜ ਸ਼੍ਰੋਮਣੀ ਕਮੇਟੀ ਦੇ ਕੁਛ ਕਰਮਚਾਰੀ ਆਏ ਸੀ, ਜਿਹੜੇ ਉਹ ਕਿਰਾਏ ਨੂੰ ਲੈ ਕੇ ਇਕੱਠੇ ਹੋਏ ਸੀ ਕਿ ਕੁਛ ਦੁਕਾਨਦਾਰ ਉਹਨਾਂ ਦਾ ਕਿਰਾਇਆ ਨਹੀਂ ਦਿੰਦੇ, ਅਤੇ ਬਟ ਜਿਹੜੇ ਦੁਕਾਨਦਾਰ ਨੇ ਉਹ ਕਹਿੰਦੇ ਆ ਜੀ ਅਜੇ ਮਤਲਬ ਮਾਨਯੋਗ ਅਦਾਲਤ ਦੇ ਵਿੱਚ ਕੋਈ ਫੈਸਲਾ ਹੋਇਆ, ਉਹ ਕਮੇਟੀ ਦੇ ਉਲਟ ਹੋਇਆ ਦੱਸਦੇ ਨੇ। ਬਟ ਉਹ ਫੈਸਲਿਆਂ ਪ੍ਰਤੀ ਅਸੀਂ ਹੁਣ ਦੋਨਾਂ ਧਿਰਾਂ ਨੂੰ ਬੁਲਾ ਲਿਆ। ਦੋਨਾਂ ਨੂੰ ਬੁਲਾ ਕੇ ਸੀਨੀਅਰ ਅਫਸਰਾਂ ਦੀ ਹਾਜ਼ਰੀ ਦੇ ਵਿੱਚ ਬਿਠਾ ਕੇ ਦੋਨਾਂ ਦੀ ਗੱਲ ਸੁਣ ਕੇ ਜੋ ਵੀ ਹੋਏਗਾ ਉਹਦੇ ਅਨੁਸਾਰ ਜਿਹੜਾ ਫੈਸਲਾ ਕੀਤਾ ਜਾਊਗਾ। ਬਟ ਜਿਹੜਾ ਹੈਗਾ ਸੀ, ਜਿਹੜੇ ਕਮੇਟੀ ਦੇ ਕਰਮਚਾਰੀ ਆਏ ਸੀ, ਉਹਨਾਂ ਨੂੰ ਅਸੀਂ ਸਮਝਾ ਕੇ ਭੇਜ ਦਿੱਤਾ ਵੀ ਇੱਦਾਂ ਕੋਈ ਵੀ ਮਾਹੌਲ ਹੈ ਜਿਹੜਾ ਆਪਾਂ ਸ਼ਹਿਰ ਦਾ ਖਰਾਬ ਨਾ ਕਰੀਏ। ਉਹਦੇ ਪ੍ਰਤੀ ਅਸੀਂ ਦੁਕਾਨਦਾਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਆਪਾਂ ਇਹਨੂੰ ਜਿਹੜੇ ਮਾਹੌਲ ਨੂੰ ਪ੍ਰੋਪਰ ਬਣਾ ਕੇ ਰੱਖੀਏ ਅਤੇ ਕੋਈ ਵੀ ਮਸਲਾ ਐਸਾ ਨਹੀਂ ਜਿਹਦਾ ਗੱਲਬਾਤ ਦੇ ਰਾਹੀਂ ਹੱਲ ਨਾ ਹੋ ਸਕੇ। ਧੰਨਵਾਦ।
ਕੋਈ ਲੜਾਈ ਝਗੜਾ ਵੀ ਹੋਇਆ ਸਰ ਇਹ?
ਨਹੀਂ, ਲੜਾਈ ਝਗੜਾ ਅਜੇ ਤੱਕ ਕੋਈ ਲੜਾਈ ਝਗੜੇ ਦੀ ਖਬਰ ਨਹੀਂ ਹੈਗੀ। ਅਸੀਂ ਮੌਕੇ 'ਤੇ ਆ ਗਏ ਹਾਂ। ਸਿਰਫ ਉਹ ਕਹਿ ਰਹੇ ਸੀ ਕਿ ਜੀ ਅਸੀਂ ਸਾਡਾ ਕਿਰਾਇਆ ਨਹੀਂ ਦਿੱਤਾ ਜਾ ਰਿਹਾ, ਜਿਹਦੇ ਕਰਕੇ ਅਸੀਂ ਜਿੰਦੇ ਲਾਵਾਂਗੇ। ਅਸੀਂ ਉਹਨਾਂ ਨੂੰ ਰੋਕ ਦਿੱਤਾ ਕਿ ਜਿਹੜਾ ਮਸਲੇ ਦਾ ਹੱਲ ਗੱਲਬਾਤ ਰਾਹੀਂ ਕਰਾਂਗੇ।
ਕਿੰਨੇ
ਸਰ, ਕੁਛ ਦੁਕਾਨਾਂ ਨੂੰ ਜਿੰਦੇ ਲਾ ਕੇ ਫਿਰ ਉਹਦਾ ਕੀ ਹੋਊਗਾ ਜੀ ਹੁਣ?
ਕੋਈ ਗੱਲ ਨਹੀਂ ਜੀ, ਉਹ ਦੇਖਿਆ ਜਾਊਗਾ।
ਕਿੰਨੀਆਂ ਦੁਕਾਨਾਂ ਨੂੰ
ਜਿਹੜਾ ਜਿਹੜਾ ਪ੍ਰਾਪਰਟੀ ਡਿਸਪਿਊਟ ਨੇ, ਪ੍ਰਾਪਰਟੀ ਡਿਸਪਿਊਟ ਦੇ ਵਿੱਚ ਸਿੱਧੇ ਤੌਰ 'ਤੇ ਪੁਲਿਸ ਦਾ ਹੋਰ ਨਹੀਂ ਹੁੰਦਾ। ਉਹਨੂੰ ਜਿਹੜੇ ਫੈਸਲੇ ਨੇ ਉਹ ਵੀ ਦੇਖੇ ਜਾਣਗੇ ਕਿ ਕੀ ਫੈਸਲੇ ਆ, ਕਿਹਦੇ ਹੱਕ 'ਚ ਆਇਆ, ਕਿਹਦੇ ਖਿਲਾਫ ਆਇਆ। ਉਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਜਿਹੜਾ ਹੈਗਾ ਇਹ ਮਸਲੇ ਦਾ ਹੱਲ ਅਸੀਂ ਗੱਲਬਾਤ ਰਾਹੀਂ ਕੱਢਣ ਦੀ ਕੋਸ਼ਿਸ਼ ਕਰਾਂਗੇ। ਦੋਨਾਂ ਤਰ੍ਹਾਂ ਨੂੰ ਅਸੀਂ ਬੁਲਾ ਲਿਆ।
ਕਿੰਨੀਆਂ ਦੁਕਾਨਾਂ ਨੂੰ ਜਿੰਦੇ ਲਾਏ ਹੈਗੇ ਸਰ?
ਨਹੀਂ, ਅਜੇ ਤੱਕ ਇਹ ਮੌਕੇ 'ਤੇ ਖੜ੍ਹੇ ਆ, ਕੋਈ ਗਿਣਤੀ ਬਾਰੇ ਨਹੀਂ ਪਤਾ ਲੱਗਿਆ, ਚੈੱਕ ਕਰਦੇ ਹਾਂ।
ਤੇ ਕੀ ਕਾ ਪੂਰਾ ਮਾਮਲਾ?
ਹਾਂ, ਮੈਂ ਬਲਜਿੰਦਰ ਧਾਲੀਵਾਲ ਐਡਵੋਕੇਟ। ਇੱਥੇ ਜੋ ਡੇਰਾ ਬਾਬਾ ਗਾਂਧਾ ਸਿੰਘ ਦੀਆਂ ਦੁਕਾਨਾਂ ਨੇ ਬੱਸ ਸਟੈਂਡ ਦੇ ਕੋਲੇ, ਇਹਦੇ ਵਿੱਚ ਮੇਰਾ ਵੀ ਇੱਕ ਇੰਸਟੀਚਿਊਟ ਹੈ ਔਰ ਅਸੀਂ ਇਹ ਜਿਹੜਾ ਪੁਰਾਣਾ ਪਹਿਲਾਂ ਇਹ ਜਗ੍ਹਾ ਜਿਹੜੀ ਸ਼੍ਰੋਮਣੀ ਕਮੇਟੀ ਕੋਲੇ ਸੀ, ਹਾਂ ਸ਼੍ਰੋਮਣੀ ਕਮੇਟੀ ਕੋਲੇ ਹੋਣ ਕਰਕੇ ਇਹਨਾਂ ਨਾਲ ਇਹਨਾਂ ਨੂੰ ਅਸੀਂ ਸਾਰਾ ਕਿਰਾਇਆ ਦਿੰਦੇ ਸੀ, ਪਰ ਤੇਈ ਆਪਣਾ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਜੋ ਡੇਰੇ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਸ ਵਿੱਚ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ, ਉਹਦੇ ਵਿੱਚ ਹਾਈ ਕੋਰਟ ਨੇ ਡੇਰਾ ਮੰਨਿਆ ਹੋਇਆ ਸੀ ਕਿ ਇਹ ਪ੍ਰਾਪਰਟੀ ਹੈ, ਜਗ੍ਹਾ ਜਿਹੜੀ ਸਾਰੀ ਦੁਕਾਨਾਂ ਇਹ ਡੇਰੇ ਦੀਆਂ ਨੇ। ਉਸ ਤੋਂ ਬਾਅਦ ਇਹਨਾਂ ਨੇ ਸੁਪਰੀਮ ਕੋਰਟ 'ਚ ਕੇਸ ਕਰਤਾ ਸ਼੍ਰੋਮਣੀ ਕਮੇਟੀ ਨੇ। ਹੁਣ ਪੰਦਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਸ਼੍ਰੋਮਣੀ ਕਮੇਟੀ ਉੱਥੋਂ ਕੇਸ ਵਾਪਸ ਲੈ ਗਈ। ਹੁਣ ਇਸ ਜਗ੍ਹਾ ਦੇ ਨਾਲ ਸ਼੍ਰੋਮਣੀ ਕਮੇਟੀ ਦਾ ਕੋਈ ਤਾਲੁਕ ਨਹੀਂ। ਡੇਰਾ ਬਾਬਾ ਗਾਂਧਾ ਸਿੰਘ ਦੀ ਇਹ ਜਗ੍ਹਾ ਜਿਹੜੀ ਮਾਲਕੀ ਹੈ, ਉਹਦੇ ਮਹੰਤ ਪਿਆਰਾ ਸਿੰਘ ਨੇ, ਉਹਨਾਂ ਨੇ ਬਕਾਇਦਾ ਸਾਰੀਆਂ ਦੁਕਾਨਦਾਰਾਂ ਦੁਕਾਨਾਂ ਤੇ ਆ ਕੇ ਦੁਕਾਨਦਾਰਾਂ ਨੂੰ ਆਪਣੇ ਸਬੂਤ ਵੀ ਦਿਖਾਏ ਔਰ ਦੁਕਾਨਦਾਰ ਹੁਣ ਸਾਰੇ ਬਾਬਾ ਪਿਆਰਾ ਸਿੰਘ ਨੂੰ ਕਿਰਾਇਆ ਦੇ ਰਹੇ ਨੇ। ਅਸੀਂ ਇਹਨਾਂ ਨੂੰ ਕਿਹਾ ਵੀ ਅਗਰ ਤੁਹਾਨੂੰ ਕੋਈ ਦਿੱਕਤ ਆ ਤਾਂ ਬਾਬੇ ਪਿਆਰੇ ਨਾਲ ਤੁਸੀਂ ਗੱਲ ਕਰ ਲਓ।
ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾਵੇਗਾ ਜੀ?
ਹੁਣ ਅਸੀਂ ਮੁੱਢਲੀ ਤੌਰ ਤੇ ਤਾਂ ਇਹਨਾਂ ਨੇ ਦੁਕਾਨਾਂ ਦੀ ਇੱਥੇ ਲੱਕੀ ਦੀ ਪ੍ਰਧਾਨ ਦੀ ਆਪਣੇ ਸਾਡੇ ਜਿਹੜੀ ਯੂਨੀਅਨ ਬਣਾਈ ਹੈ ਇੱਕ ਤਰ੍ਹਾਂ ਦਾ ਵਪਾਰ ਮੰਡਲ ਵੱਲੋਂ, ਉਹਦੇ ਪ੍ਰਧਾਨ ਨੇ ਇਹਨਾਂ ਨੂੰ ਆ ਕੇ ਟਾਰਗੇਟ ਕੀਤਾ। ਡਰਾਉਣ ਦੀ ਧਮਕਾਉਣ ਦੀ ਨੀਤ ਨਾਲ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਗੁੰਡਾਗਰਦੀ ਕੀਤੀ ਹੈ ਤੇ ਤੋੜ ਭੰਨ ਕੀਤੀ ਹੈ ਤੇ ਇਹਨੂੰ ਚੱਕਣ ਦੀ ਨੀਤ ਨਾਲ ਵੀ ਉਹ ਸੀ, ਇਹਨੇ ਭੱਜ ਕੇ ਆਪਣੀ ਜਾਨ ਬਚਾਈ। ਹੁਣ ਅਸੀਂ ਸਾਰੇ ਦੁਕਾਨਦਾਰ ਭਰਾ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ, ਇਹਨਾਂ ਕੋਲੇ ਲੀਗਲ ਕਾਗਜ਼ ਆ ਜਿਹੜਾ ਸਾਨੂੰ ਕੋਈ ਕਿਰਾਇਆ ਲੈਣ ਦਾ ਦਿਖਾਇਆ ਜਾਵੇ, ਜਦੋਂ ਕਿ ਸਾਡੇ ਕੋਲੇ ਕਾਗਜ਼ ਨੇ, ਤੁਹਾਨੂੰ ਥੋੜ੍ਹੇ ਸਮੇਂ ਤੱਕ ਅਸੀਂ ਪੇਪਰ ਵੀ ਦਿਖਾ ਸਕਦੇ ਹਾਂ ਜਿਹੜਾ ਇਹਨਾਂ ਨੇ ਕੇਸ ਵਾਪਸ ਲਿਆ, ਤੇ ਇਸ ਕਰਕੇ ਅਸੀਂ ਇਹੀ ਪ੍ਰਸ਼ਾਸਨ ਤੋਂ ਜਾਂ ਬੰਦ ਕਰਾਂਗੇ। ਹਾਂਜੀ।
ਲੱਕੀ ਕੰਡਾ ਹੈਗਾ, ਮੈਂ ਮਾਰਕੀਟ ਦਾ ਪ੍ਰਧਾਨ ਆ। ਐਸਜੀਪੀਸੀ ਨਾਲ ਡੇਰੇ ਦਾ ਵਿਵਾਦ ਚੱਲ ਰਿਹਾ ਸੀਗਾ। ਡੇਰੇ ਨੇ ਮੈਨੂੰ ਸਰਬਸੰਮਤੀ ਨਾਲ ਦੁਕਾਨਾਂ ਦਾ ਪ੍ਰਧਾਨ ਮਾਰਕੀਟ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ, ਆ ਕੇ ਮੇਰੇ ਕੋਲ ਸੌ ਡੇਢ ਸੌ ਬੰਦਾ ਹਥਿਆਰਾਂ ਨਾਲ ਲੈ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ, ਕਹਿੰਦੇ ਇਹਨੂੰ ਮਾਰ ਮਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ, ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ, ਕਹਿੰਦੇ ਇਹਨੂੰ ਮਾਰ ਮਕਾ ਕੇ ਗੱਡੀ ਦੇ ਵਿੱਚ ਸਿੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ, ਤੇ ਕਹਿੰਦੇ ਤੂੰ ਕੌਣ ਹੁੰਨਾ ਹੈਗਾ, ਕਹਿੰਦੇ ਡੇਰੇ ਦਾ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ ਐਸਜੀਪੀਸੀ ਦੇ ਆਪਣਾ ਇਹ ਹਾਰ ਚੁੱਕੀ ਹੈ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚੋਂ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ, ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ ਜਿੰਨੀ ਵੀ ਢਾਈ ਤਿੰਨ ਸੌ ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਡੀ ਇੱਕ ਕਮੇਟੀ ਬਣੀ, ਉਸ ਤੋਂ ਬਾਅਦ ਆਉਣ ਸਾਰੇ ਇਹਨਾਂ ਨੇ ਸਾਡੇ ਤੇ ਧਾਵਾ ਬੋਲਤਾ। ਇਸ ਤਰ੍ਹਾਂ ਸੋਬਤੀ ਬੈਠੇ ਸੀਗੇ, ਜੇ ਅਸੀਂ ਉੱਥੋਂ ਨਾ ਬਚਦੇ ਇਹਨਾਂ ਨੇ ਸਾਨੂੰ ਉੱਥੇ ਮਾਰ ਮਕਾ ਕੇ ਸੜ ਜਾਣਾ ਸੀਗਾ, ਕਿਉਂਕਿ ਐਸਜੀਪੀ ਦੇ ਹੁਣ ਵੀ ਤੁਸੀਂ ਗੁਰਦੁਆਰੇ 'ਚ ਜਾ ਕੇ ਦੇਖ ਲਓ, ਪੂਰੇ ਇਹਨਾਂ ਦੇ ਹਥਿਆਰ ਪਏ ਨੇ ਉੱਥੇ, ਇੱਥੇ ਵੀ ਹਥਿਆਰ ਲੈ ਕੇ ਆਏ ਨੇ। ਤੁਸੀਂ ਹੁਣੀ ਜਾ ਕੇ ਚੈੱਕ ਕਰ ਲਓ ਸਾਰਾ, ਜਿੰਨਾ ਵੀ ਹਥਿਆਰ ਹੈਗਾ, ਜਿੰਨੀਆਂ ਵੀ ਇਹਨਾਂ ਕਿਰਪਾਨਾਂ, ਜਿੰਨੇ ਵੀ ਹਥਿਆਰ ਨੇ, ਉਹ ਸਾਹਮਣੇ ਬਾਬਾ ਬੀ- ਅ, ਬੀਬੀ ਪ੍ਰਧਾਨ ਕੌਰ ਗੁਰਦੁਆਰੇ ਦੇ ਵਿੱਚ ਇਹਨਾਂ ਦਾ ਲੈਸ ਨਾਲ ਗੋ- ਉਹਦੇ ਨਾਲ ਹਥਿਆਰਾਂ ਨਾਲ ਲੈਸ ਹੋਏ ਬੈਠੇ ਨੇ ਸਾਰੇ ਨਿਹੰਗ ਨੂੰ ਗਏ। ਬਣਦੀ ਕਾਰਵਾਈ ਕੀਤੀ ਜਾਵੇ। ਅਸੀਂ ਦੇਖੋ, ਅਸੀਂ ਕਿਰਾਏਦਾਰ ਹਾਂ, ਠੀਕ ਹੈ, ਅਸੀਂ ਮਾਲਕ ਥੋੜ੍ਹੀ ਹਾਂ। ਜਿਹੜਾ ਮਾਲਕ ਆ, ਪੁਲਿਸ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਚਾਹੀਦਾ ਉਹ ਆ ਕੇ ਵਿੱਚ ਇੱਥੇ ਗੱਲ ਕਰਨ। ਜਿਹੜਾ ਮਾਲਕ ਅਸੀਂ ਤਾਂ ਉਹਨੂੰ ਕਿਰਾਇਆ ਦੇ ਦਾਂਗੇ। ਸਾਡਾ ਕੀ ਸਾਡਾ ਕੀ ਇਹ 'ਚ ਨੁਕਸਾਨ? ਸਾਡਾ ਕਿਉਂ ਨੁਕਸਾਨ ਕਰ ਰਹੇ ਨੇ? ਸਾਨੂੰ ਸਾਡਾ ਨੁਕਸਾਨ ਕਰਦਾ, ਸਾਡੀ ਲੱਤ ਬਾਂਹ ਤੋੜੇ, ਸਾਨੂੰ ਮਾਰ ਜਾਂਦੇ, ਅਸੀਂ ਕੀ ਕਰਦੇ? ਇਸ ਦਾ ਡਰਦੇ ਮਾਰੇ ਇਸ ਤਾਂ ਨਿੱਕ- ਸਾਨੂੰ ਕੱਢ ਕੇ ਬਾਹਰ ਕੱਢ ਲਿਆ।
ਮੌਕੇ ਤੇ ਪੁਲਿਸ
ਉਸ ਕੋਈ ਪ- ਪਹੁੰਚੀ। ਮੇਰਾ ਮੇਰੇ ਕੋਲ ਫੋਨ ਨੰਬਰ ਦੀ ਡਿਟੇਲ ਆ, ਮੈਂ ਫੋਨ ਕੀਤਾ, ਡੀਐਸਪੀ ਸਾਹਿਬ ਨੇ ਫੋਨ ਨਹੀਂ ਚੱਕਿਆ, ਸਾਰਿਆਂ ਨੂੰ ਫੋਨ ਲਾਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਪੁਲਿਸ ਪਹੁੰਚੀ ਹੈ। ਪੁਲਿਸ ਆ ਕੇ ਹੁਣ ਐਂ ਕਹਿ ਰਹੀ ਆ ਵੀ ਤੁਸੀਂ ਸਾਡੇ ਦਫ਼ਤਰ 'ਚ ਆ ਜਾਓ, ਉੱਥੇ ਬਹਿ ਕੇ ਅਸੀਂ ਮਸਲਾ ਹੱਲ ਕਰਾਂਗੇ। ਉੱਥੇ ਕਿਉਂ ਕਰਾਂਗੇ? ਅਸੀਂ ਮਸਲਾ ਹੱਲ ਇੱਥੇ ਕਰਾਂਗੇ। ਜੋ ਸਾਡੀ ਮਾਰਕੀਟ ਨਾਲ ਧੱਕਾ ਹੋਇਆਗਾ, ਪੁਲਿਸ ਪ੍ਰਸ਼ਾਸਨ ਇੱਥੇ ਆਵੇ, ਇੱਥੇ ਆ ਕੇ ਪੁੱਛੇ ਵੀ ਕੀ ਗੱਲਬਾਤ ਹੋਈ ਹੈ, ਕੀ ਨੁਕਸਾਨ ਹੋਇਆ ਸਾਡਾ।
ਹੁਣ ਵਪਾਰੀਆਂ ਵੱਲੋਂ।
ਵਪਾਰੀ ਬਾਈ ਇਹਨਾਂ ਦੇ ਵਿਰੋਧ ਬਣਦੀ ਕਾਰਵਾਈ ਚ- ਕੀਤੀ ਜਾਵੇ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਹੜੇ ਇਹ ਗੁੰਡਾਗਰਦੀ ਕਰਦੇ। ਇਹ ਗੁੰਡਾਗਰਦੀ ਇਹਨਾਂ ਨੇ ਇਹੀ ਗੁੰਡਾਗਰਦੀ ਅਕਾਲੀ ਦਲ ਦੇ ਰਾਜ ਵਿੱਚ ਵੀ ਕੀਤੀ ਸੀ, ਤਾਂ ਹੀ ਅੱਜ ਇਹ ਨੇ ਸੀਟਾਂ ਦੋ ਆਈਆਂ ਨੇਗੀਆਂ, ਤਿੰਨ ਆਈਆਂ ਨੇ। ਇਹਨਾਂ ਨੂੰ ਜ਼ੀਰੋ ਕਰਕੇ ਤਾਂ ਹੀ ਇਹਨਾਂ ਇਹਨਾਂ ਦੀ ਬਦਮਾਸ਼ੀ ਕਰਕੇ ਇਹਨਾਂ ਨੇ ਹੁਣ ਬਦਮਾਸ਼ੀ ਇੱਥੇ ਸ਼ੁਰੂ ਕਰਤੀ ਇਹਨਾਂ ਨੇ ਦੁਬਾਰੇ।